ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਬਲੌਗ 'ਚ। ਬਾਈ ਅੱਜ ਜਿਹੜਾ ਉਹਨੇ ਕਬੂਤਰ ਪਹਿਲਾਂ ਮੈਂ ਫੜ ਲਵਾਂ ਜਿਹੜੇ ਜਿਹੜੇ ਉਡਾਉਣੇ ਆ, ਤੇ ਫੜ ਕੇ ਲੈ ਕੇ ਚੱਲਦੇ ਆ ਕੋਠੇ ਤੇ, ਤੇ ਫੇਰ ਤੁਹਾਨੂੰ ਮਿਲਦੇ ਆ ਬਾਈ ਕੋਠੇ ਤੇ ਜਾ ਕੇ। ਲਓ ਮਿੱਤਰੋ, ਕਬੂਤਰ ਮੈਂ ਲਿਆਇਆ ਫੜ ਕੇ, ਕੋਠੇ ਤੇ ਉਡਾਉਣੇ ਆ। ਬਾਈ ਤਿੰਨ ਚਾਰ ਦਿਨ ਹੋ ਗਏ ਕਬੂਤਰ ਉਡਾਏ ਨਹੀਂ ਆਪਾਂ। ਆਪਾਂ ਗਏ ਹੋ ਸੀਗੇ ਬਾਈ ਰਾਜਾ ਸਾਹਿਬ ਮੇਲੇ ਤੇ, ਤੁਹਾਨੂੰ ਪਤਾ ਪ੍ਰਭਾਤ ਫੇਰੀਆਂ ਚੱਲਦੀਆਂ ਮਿੱਤਰੋ। ਉੱਥੋਂ ਲੇਟ ਆਈਦਾ, ਫਿਰ ਆ ਕੇ ਸੌਂ ਜਾਈਦਾ ਆ, ਥੋੜਾ ਜਿਹਾ ਟਾਈਮ ਨਹੀਂ ਲੱਗਦਾ ਸੀ। ਅੱਜ ਘਰੇ ਸੀਗੇ ਬਾਈ, ਕੱਲ ਤੋਂ ਫੇਰ ਜਾਵਾਂਗੇ ਪ੍ਰਭਾਤ ਫੇਰੀਆਂ ਤੇ, ਇਸ ਕਰਕੇ ਅੱਜ ਕਬੂਤਰ ਉਡਾਉਣੇ ਆ ਬਾਈ ਆਪਾਂ ਆਹ ਵਾਲੇ ਤਿੰਨੇ ਹੀ। ਲਓ ਬਾਈ, ਕਬੂਤਰ ਉਡਾ ਦਿੱਤੇ ਆਪਾਂ ਦੋਏ। ਅੱਜ ਬਥੇਰੀ ਹਵਾ ਚੱਲਦੀ ਆ, ਮੌਸਮ ਠੰਡਾ ਹੀ ਆ। ਦੋ ਬਾਈ ਆ ਉੱਡਦੇ ਆ, ਇੱਕ ਤੀਸਰਾ ਆਪਣਾ ਬਹਿ ਗਿਆ ਮਿੱਤਰੋ। ਪਤਾ ਨਹੀਂ ਜਾਂ ਤਾਂ ਸਿਹਤ ਨਹੀਂ ਠੀਕ ਹੈਗੀ ਉਹਦੀ, ਉੜਿਆ ਨਹੀਂ ਬਾਈ, ਬਹਿ ਗਿਆ ਉੱਲਾ ਦਿੰਦੇ ਹੀ। ਬਾਕੀ ਆ ਆਪਣੇ ਦੋ ਕਬੂਤਰ ਉੜੀ ਜਾਂਦੇ, ਇੱਕ ਆ ਆ ਤੇ ਦੂਸਰਾ ਬਾਈ ਆ ਸਿਖਰ ਲੱਗਾ ਆ। ਚਲੋ ਚੱਲਦੇ ਆ ਹੁਣ ਆਪਾਂ ਥੱਲੇ ਤੇ ਪਾਉਨੇ ਆ ਬਾਕੀ ਕਬੂਤਰਾਂ ਤੇ ਮੁਰਗੀਆਂ ਨੂੰ ਦਾਣੇ। ਚੱਲਦੇ ਆ ਸੈਟਅਪ ਦੇ ਅੰਦਰ। ਬਾਈ ਮੁਰਗੀਆਂ ਆਪਾਂ ਛੱਡ ਦਿੱਤੀਆਂ ਬਾਹਰ, ਇੱਧਰ ਘੁੰਮੀ ਜਾਂਦੀਆਂ ਬਈ, ਜੋਨੀ ਕਰੀ ਜਾਂਦਾ ਰਾਖੀ ਇਹਨਾਂ ਦੀ। ਤੇ ਆਪਾਂ ਚੱਲਦੇ ਆ ਸੈਟਅਪ ਦੇ ਅੰਦਰ। ਇੱਧਰ ਚੂਚੇ ਵੀ ਛੱਡੇ ਉਹ ਅੰਦਰ ਤੇ ਕਬੂਤਰ ਵੀ ਬਾਈ ਥੱਲੇ ਆ ਗਏ ਉਹ ਸਾਰੇ, ਦਿਖਾਉਣਾ ਤੁਹਾਨੂੰ। ਚਲੋ ਚੱਲਦੇ ਆ ਅੰਦਰ। ਆਹ ਚੂਚੇ ਛੱਡੇ ਵਾ ਬਾਈ ਆਪਾਂ ਆਪਣੇ ਦੇਸੀ, ਤੁਹਾਨੂੰ ਪਤਾ ਜਿਹੜੇ ਵੀਰ ਬਲੌਗ ਦੇਖਦੇ ਆ, ਆਪਣੀ ਮੁਰਗੀ ਨੇ ਬੱਚੇ ਕੱਢੇ ਸੀ ਬਾਈ ਸੱਤ, ਬਾਕੀ ਮਰ ਗਏ ਤੇ ਚਾਰ ਰਹਿ ਗਏ ਸੀ ਬਾਈ। ਤੇ ਆਹ ਕਬੂਤਰ ਬੈਠੇ ਬਾਈ ਆਪਣੇ, ਆ ਰੱਤਾ ਬੱਚਾ ਨਿਕਲਿਆ। ਬਾਕੀ ਕੁਝ ਕਬੂਤਰ ਬਾਈ ਇੱਧਰ ਬੈਠੇ ਆ ਤੇ ਕੁਝ ਇੱਧਰ ਬੈਠੇ ਆ, ਨਵੀਂ ਜੋੜੀ ਨੇ ਅੰਡੇ ਦਿੱਤੇ ਆ ਇੱਧਰ। ਤੇ ਬਾਈ ਸੈਟਅਪ ਦੀ ਸਫਾਈ ਕਰ ਦਈਏ ਥੋੜੀ ਜਿਹੀ, ਤੁਹਾਨੂੰ ਮੈਂ ਦੱਸਿਆ ਸੀ ਦੋ ਤਿੰਨ ਦਿਨ ਬਾਈ ਟਾਈਮ ਨਹੀਂ ਲੱਗਾ, ਇਸ ਲਈ ਸੈਟਅਪ ਦੀ ਸਫਾਈ ਵੀ ਨਹੀਂ ਹੋਈ, ਸਾਰਾ ਖਲਾਰਾ ਪਿਆ ਆ। ਤੇ ਚਲੋ ਪਹਿਲਾਂ ਸਫਾਈ ਕਰ ਲਈਏ ਤੇ ਫਿਰ ਮਿਲਦੇ ਆ ਤੁਹਾਨੂੰ। ਲਓ ਬਾਈ ਮਿੱਤਰੋ, ਸਫਾਈ ਹੋ ਗਈ ਆਪਣੀ ਡਨ। ਤੇ ਹੁਣ ਬਾਈ ਆ ਮੁਰਗੀਆਂ ਨੂੰ ਕਰ ਦਿੰਦੇ ਆ ਅੰਦਰ ਸੈਟਅਪ ਦਾ ਗੇਟ ਖੋਲ ਕੇ। ਆ ਜਾਓ ਬਾਈ, ਤੁਸੀਂ ਵੀ ਆ ਜਾਓ। ਇਹ ਕਾਹਲੀਆਂ ਪੈ ਜਾਂਦੀਆਂ ਬਾਈ ਅੰਦਰ ਆਉਣ ਨੂੰ ਛੇਤੀ। ਚੱਕੋ ਬਾਈ, ਆ ਗਈਆਂ ਸਾਰੀਆਂ। ਇਹ ਬਾਹਰ ਜਾਣ ਨੂੰ ਵੀ ਕਾਹਲੀਆਂ ਰਹਿੰਦੀਆਂ ਤੇ ਅੰਦਰ ਆਉਣ ਨੂੰ ਵੀ। ਉਹ ਮੁਰਗੀ ਚਲ ਗਈ ਬਾਈ ਆਂਡਾ ਦੇਣ, ਉੱਧਰ ਚਲ ਗਈ ਕਾਲੀ ਮੁਰਗੀ। ਆਹ ਕੁੱਕੜ ਡਰਦਾ ਆ ਮੇਰੇ ਤੋਂ, ਇਹਨੇ ਏਦਾਂ ਅੰਦਰ ਨਹੀਂ ਆਉਣਾ, ਪਹਿਲਾਂ ਬਾਹਰ ਜਾਣਾ ਪੈਣਾ ਸਾਨੂੰ, ਫਿਰ ਬਾਈ ਇਹਨੇ ਅੰਦਰ ਆਉਣਾ। ਇਹ ਡਰਦਾ ਬਹੁਤ ਆ ਬਾਈ ਮੇਰੇ ਤੋਂ, ਏਦਾਂ ਜਾਣਾ ਇਹਨੇ ਅੰਦਰ। ਚਲੋ ਬਾਈ ਪਾਉਣੇ ਇਹਨਾਂ ਨੂੰ ਦਾਣੇ, ਤੇ ਪਹਿਲਾਂ ਨਿਗਾਹ ਮਾਰ ਲੈਣੇ ਕਬੂਤਰਾਂ ਦੇ ਜਿਹੜੇ ਆਪਣੇ ਉੱਡਦੇ ਆ ਤਿੰਨ, ਇੱਕ ਬਹਿ ਗਿਆ ਸੀ, ਦੋ ਉੱਡਦੇ ਆ, ਉਹਨਾਂ ਤੇ ਨਿਗਾਹ ਮਾਰ ਕੇ ਫਿਰ ਇਹਨਾਂ ਨੂੰ ਪਾਉਣੇ ਆ ਦਾਣੇ ਬਾਈ। ਦੇਖੋ ਮਿੱਤਰੋ ਕਿੱਦਾਂ ਖਲਾਰਾ ਪਾ ਕੇ ਗਈਆਂ, ਕੰਮ ਵਧਾ ਗਈਆਂ ਮੇਰਾ। ਮੈਨੂੰ ਹੁਣ ਇੱਥੇ ਵੀ ਸਫਾਈ ਕਰਨੀ ਪੈਣੀ। ਕਬੂਤਰ ਆਪਣੇ ਆ ਉੜੀ ਜਾਂਦੇ ਆ ਬਾਈ, ਕਬੂਤਰ ਆਪਣੇ ਉੜੀ ਜਾਂਦੇ ਆ ਤੇ ਇੱਧਰ ਜੌਨੀ ਰਾਖੀ ਕਰੀ ਜਾਂਦਾ ਆ ਪੂਰੀ। ਲਓ ਬਾਈ ਦਾਣੇ ਪਾ ਦਈਏ ਪਹਿਲਾਂ ਮੁਰਗੀਆਂ ਨੂੰ। ਥੋੜੇ ਜਿਹੇ ਦਾਣੇ ਮੈਂ ਪਰੇ ਪਾਏ ਆ, ਇਹ ਵੀਡੀਓ ਨਹੀਂ ਬਣਾਉਣ ਦਿੰਦੀਆਂ। ਚੂਚਾ ਵੀ ਆ ਗਿਆ ਦਾਣੇ ਖਾਣ। ਤੇ ਬਾਈ ਆਹ ਦਾਣੇ ਆ ਮੁਰਗੀਆਂ ਦੇ, ਦੇਖੋ ਕਰੋ ਚੈੱਕ ਬਾਈ, ਕਰ ਲਓ ਨੋਟ ਕਿਹੜੀ ਕਿਹੜੀ ਚੀਜ਼ ਆ। ਪੂਰੇ ਆਂਡੇ ਦਿੰਦੀਆਂ ਬਾਈ ਇਹ ਖੁਰਾਕ ਖਾ ਕੇ। ਕਾਫੀ ਚੀਜ਼ਾਂ ਆਪਾਂ ਇਹਦੇ ਵਿੱਚ ਪਾਈਆਂ ਆ, ਇਹ ਪਾਉਣੇ ਆ ਮੁਰਗੀਆਂ ਨੂੰ। ਤੇ ਬਾਈ ਸਾਰੀਆਂ ਮੁਰਗੀਆਂ ਤਕਰੀਬਨ ਆਪਣੀਆਂ ਆਂਡੇ ਦਿੰਦੀਆਂ ਇਸ ਖੁਰਾਕ ਨਾਲ। ਬਾਈ ਤੁਸੀਂ ਵੀ ਇਹ ਖੁਰਾਕ ਪਾ ਕੇ ਇੱਕ ਵਾਰ ਜ਼ਰੂਰ ਜ਼ਰੂਰ ਦੇਖਿਓ। ਆ ਲਓ ਬਾਈ ਕਰੋ ਚੈੱਕ ਖੁਰਾਕ, ਕਾਫੀ ਚੀਜ਼ਾਂ ਬਾਈ ਇਹਦੇ ਵਿੱਚ। ਇਹ ਪਾਉਣੇ ਆ ਹੁਣ ਇਹਨਾਂ ਨੂੰ ਤੇ ਮਿਲਦੇ ਆ ਤੁਹਾਨੂੰ ਪਾ ਕੇ। ਲਓ ਬਾਈ ਦਾਣੇ ਆਪਾਂ ਦਿੱਤੇ ਪਾ ਸਾਰੇ ਜਾਨਵਰਾਂ ਨੂੰ ਤੇ ਇਹ ਲੱਗ ਪਿਆ ਖਾਣ, ਤੇ ਕਬੂਤਰਾਂ ਨੂੰ ਵੀ ਇੱਧਰ ਪਾਤੇ ਦਾਣੇ। ਤੇ ਬਾਕੀ ਜਿਹੜੇ ਆਪਾਂ ਕਬੂਤਰ ਉਡਾਏ ਸੀ ਬਾਈ ਉਹ ਹਜੇ ਵੀ ਉੜੀ ਜਾਂਦੇ ਆ, ਤੇ ਦੇਖਦੇ ਆ ਕਦੋਂ ਉਤਰਦੇ ਆ। ਬਲੌਗ ਦੀ ਕਰਦੇ ਆ ਬਾਈ ਸਮਾਪਤੀ। ਵਧੀਆ ਲੱਗੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਅਗਲੇ ਬਲੌਗ 'ਚ, ਧੰਨਵਾਦ ਜੀ।